ਸਤਿਕਾਰਯੋਗ ਬੀਬੀਆਂ ਬੈਠੀਆਂ, ਕਹਿੰਦੇ ਜ਼ਾਲਮ ਲੋਕ ਕਹਿਣ ਧੀਆਂ ਬਲਾਵਾਂ ਹੁੰਦੀਆਂ ਨੇ, ਇਹ ਤਾਂ ਗਜ਼ਲਾਂ ਤੇ ਕਵਿਤਾਵਾਂ ਹੁੰਦੀਆਂ ਨੇ। ਜ਼ਿੰਦਗੀ ਭਰ ਦੇ ਜੋੜਨ ਰਿਸ਼ਤੇ, ਦੇਖਣ ਨੂੰ ਚਾਰ ਕਲਾਵਾਂ ਹੁੰਦੀਆਂ ਨੇ। ਕਹਿੰਦੇ ਪੁੱਤਾਂ ਵਾਂਗੂ ਕਦੇ ਨਾ ਲੜਦੀਆਂ, ਤਾਈਓਂ ਵਿਹੜੇ ਵਿੱਚ ਠੰਡੀਆਂ ਛਾਵਾਂ ਹੁੰਦੀਆਂ ਨੇ। ਜ਼ਿੰਦਗੀ ਵਿੱਚ ਕਈ ਰੋਲ ਨਿਭਾਉਂਦੀਆਂ, ਕਦੇ ਬੇਟੀਆਂ, ਕਦੇ ਬਹੂਆਂ ਤੇ ਕਦੇ ਮਾਵਾਂ ਹੁੰਦੀਆਂ ਨੇ। ਦਾਜ ਦੀ ਬਲੀ ਚੜ੍ਹ ਜਾਂਦੀਆਂ ਉਦੋਂ ਨਿਮਾਣੀਆਂ, ਜਦ ਸਹੁਰੇ ਘਰ ਵਿੱਚ ਮਾਣ ਦੀਆਂ ਸਲਾਵਾਂ ਹੁੰਦੀਆਂ ਨੇ। ਜ਼ਾਲਮ ਲੋਕ ਕਹਿਣ ਧੀਆਂ ਤਾਂ ਬਲਾਵਾਂ ਹੁੰਦੀਆਂ ਨੇ। ਨਿੱਤ ਟੈਲੀਵਿਜ਼ਨ ਅਖਬਾਰਾਂ 'ਚ ਆਉਂਦਾ, ਧੀ ਬਚਾਓ, ਧੀ ਬਚਾਓ। ਪਰ ਜਿਹੜੀ ਮੈਂ ਧੀ ਦੀ ਗੱਲ ਕਰਦੀ, ਉਲਟ ਹੈ ਜੀ। ਇੱਕ ਗਰੀਬ ਬਾਪ ਨਿੱਤ ਦਿਹਾੜੀ ਕਰਦਾ ਹੈ ਤੇ ਚਾਰ ਧੀਆਂ ਦਾ ਬਾਪ, ਚਾਰੇ ਪੜ੍ਹਾਈਆਂ ਲਿਖਾਈਆਂ ਮਜ਼ਦੂਰੀ ਦੇ ਵਿੱਚ। ਜਦੋਂ ਪੀਰਾਂ ਦੀ ਨਿਗਾਹ ਸਵੱਲੀ ਹੋਈ, ਵੱਡੀ ਕੁੜੀ ਜੱਜ ਬਣ ਗਈ। ਜਦੋਂ ਜੱਜ ਬਣ ਗਈ, ਆਏ ਪਿੰਡ 'ਚ ਪ੍ਰੋਗਰਾਮ ਰੱਖਿਆ ਗਿਆ ਤੇ ਕਲੱਬ ਦੇ ਮੈਂਬਰ ਉਸ ਲੜਕੀ ਦੇ ਬਾਪ ਨੂੰ ਲੱਭਣ ਤੁਰ ਪਏ। ਕਿਸੇ ਖਾਲ ਦੇ ਵਿੱਚ ਬੈਠਾ ਕੱਖ ਖੋਤੀ ਜਾਂਦਾ ਹੈ, ਇੱਕ ਕੋਲੇ ਪੱਲੀ ਹੈ, ਇੱਕ ਦਾਤੀ ਹੈ। ਜਾ ਕੇ ਮੋਢਾ ਫੜਿਆ, ਚੱਲ ਭਾਈ, ਤੇਰੀ ਕੁੜੀ ਨੇ ਸਾਡਾ ਸੁਨਹਿਰੀ ਅੱਖਰਾਂ 'ਚ ਨਾਂ ਲਿਖਤਾ, ਚੱਲ ਦੋ ਸ਼ਬਦ ਬੋਲ। ਉਹ ਲੜਕੀ ਦੇ ਬਾਪ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ, ਕਹਿੰਦਾ ਮੈਥੋਂ ਬੋਲਿਆ ਨਹੀਂ ਜਾਣਾ, ਮੇਰਾ ਤੇ ਮੇਰੀ ਧੀ ਦਾ ਭੇਤ ਖੁੱਲ੍ਹ ਜੂ। ਜਦੋਂ ਇੰਨੀ ਗੱਲ ਆਖੀ, ਕਲੱਬ ਦੇ ਮੈਂਬਰ ਹੈਰਾਨ ਹੋ ਗਏ ਵੀ ਇਹੋ ਜਿਹਾ ਕਿਹੜਾ ਭੇਤ ਹੈ ਜਿਹੜਾ ਸਾਰੇ ਪਿੰਡ ਤੋਂ ਲੁਕੋਈ ਬੈਠਾ ਹੈ। ਜਾ ਕੇ ਸਟੇਜ ਤੇ ਲਿਆਂਦਾ, ਪੱਲੀ ਥੱਲੇ ਡਿੱਗ ਪਈ, ਹੱਥ 'ਚ ਦਾਤੀ। ਫਿਰ ਲੜਕੀ ਦਾ ਬਾਪ ਕੀ ਕਹਿੰਦਾ ਭਾਈ, ਸੁਣਿਓ। ਕਹਿੰਦਾ, ਲੋਕੋ, ਮੈਂ ਸੱਚ ਕਹਾਣੀ ਦੱਸਦਾ ਹਾਂ, ਮੈਂ ਧੀਆਂ ਕਰਕੇ ਵੱਸਦਾ ਹਾਂ। ਵੇ ਲੋਕੋ, ਮੈਂ ਸੱਚ ਕਹਾਣੀ ਦੱਸਦਾ ਹਾਂ, ਮੈਂ ਧੀਆਂ ਕਰਕੇ ਵੱਸਦਾ ਹਾਂ। ਇਹ ਤਾਂ ਚੰਦਰੀ ਰੱਬ ਵੱਲ ਮੂੰਹ ਕਰ ਹੱਸਦੀ ਸੀ ਤੇ ਗੂਠਾ ਜਾਂਦੀ ਚੱਬੀ ਸੀ। ਆਹ ਜਿਹੜੀ ਧੀ ਮੇਰੀ ਜੱਜ ਬਣੀ ਹੈ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਆਹ ਜਿਹੜੀ ਧੀ ਮੇਰੀ ਜੱਜ ਬਣੀ ਹੈ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਫਿਰ ਮੈਂ ਸੋਚਿਆ, ਇਹ ਕਮਲੀ ਕਿਤੇ ਕੁੱਤਿਆਂ ਦੇ ਮੂੰਹ ਆ ਜਾਂਦੀ, ਇਹਨੂੰ ਨੋਚ ਨੋਚ ਕੇ ਖਾ ਜਾਣਾ ਸੀ, ਹੋ ਜਾਣੀ ਸੀ ਜਾਹ ਜਾਂਦੀ, ਮਾਸ ਵੀ ਇਹਦਾ ਛੱਡਣਾ ਨਹੀਂ ਸੀ, ਨਾ ਛੱਡਣੀ ਇਹਦੀ ਕੋਈ ਹੱਡੀ ਸੀ। ਵੇ ਲੋਕੋ, ਜਿਹੜੀ ਧੀ ਮੇਰੀ ਜੱਜ ਬਣੀ ਹੈ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਐ ਪੁੱਤਰਾਂ ਵਾਲਿਓ, ਸੋਨੂੰ ਕਿਉਂ ਦੁੱਖ ਧੀ ਜੰਮੀ ਦਾ, ਇਹ ਨਿੱਘ ਭਾਲਦੀ ਮਮਤਾ ਦਾ, ਦੁੱਧ ਭਾਲਦੀ ਅੰਮੀ ਦਾ। ਚੱਕ ਕੇ ਮੈਂ ਸੀਨੇ ਨਾਲ ਲਾ ਲਈ ਸੀ, ਮੈਨੂੰ ਦਿਸੀ ਰੂਹ ਇਹਦੇ ਵਿੱਚੋਂ ਰੱਬੀ ਸੀ। ਆ ਜਿਹੜੀ ਧੀ ਮੇਰੀ ਜੱਜ ਬਣੀ ਹੈ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਫਿਰ ਕਵੀ ਕੀ ਲਿਖਦਾ ਜੀ? ਕਹਿੰਦਾ, ਚੁੱਕ ਕੇ ਇਹਨੂੰ ਮੈਂ ਪਿੰਡ ਲੈ ਆਇਆ, ਘਰ ਵਾਲੀ ਨੇ ਦੁੱਧ ਛਾਤੀ ਦਾ ਪਿਲਾਇਆ, ਡਾਕਟਰ ਸੱਦ ਕੇ ਮੱਲ੍ਹਮ ਪੱਟੀ ਕਰਾਈ ਤੇ ਰਗੜੀ ਜਿਹੜੀ ਇਹਨੇ ਅੱਡੀ ਸੀ। ਇੱਕ ਦੁੱਖ ਮੈਨੂੰ ਇਹੋ ਲੱਗਦਾ, ਪੁੱਤ ਹੁੰਦਾ ਕੋਈ ਨਾ ਸੁੱਟਦਾ, ਇਹ ਧੀ ਸੀ, ਇਹੋ ਗੱਲ ਦਿਲ ਮੇਰੇ ਤੇ ਵੱਜੀ ਸੀ। ਆਹ ਜਿਹੜੀ ਧੀ ਮੇਰੀ ਜੱਜ ਬਣੀ ਹੈ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਇੱਕ ਨਾਲ ਹੀ ਸੁਨੇਹਾ ਜੀ, ਬਿਲਕੁਲ ਇਹਦੇ ਨਾਲ ਹੀ ਹੈ ਜੀ। ਕਹਿੰਦੇ ਇੱਕ ਕੁੱਤੀ ਕਤੂਰਿਆਂ ਨੂੰ ਖੜ ਖੜ ਦੁੱਧ ਚੁੰਘਾਉਂਦੀ ਹੈ, ਧੀ ਪੁੱਤ 'ਚ ਫਰਕ ਕੋਈ ਨਹੀਂ, ਫਿਰ ਲੋਕਾਂ ਨੂੰ ਸਮਝਾਉਂਦੀ ਹੈ। ਜਿਹੜਾ ਕੋਈ ਛੇੜੇ ਕਤੂਰਿਆਂ ਨੂੰ, ਫਿਰ ਸਿੱਧੀ ਗਲ ਨੂੰ ਆਉਂਦੀ ਹੈ। ਅਫਸੋਸ, ਇੱਕ ਅੱਜ ਦੀ ਮਾਂ ਨਵ ਜੰਮੀ ਧੀ ਨੂੰ ਝਾੜੀਆਂ ਵਿੱਚ ਸੁੱਟ ਆਉਂਦੀ ਹੈ। ਇੱਕ ਹੱਥ ਨਾ ਲਾਉਣ ਦੇਵੇ ਕਤੂਰਿਆਂ ਨੂੰ, ਇੱਕ ਹੱਥੀਂ ਕਤਲ ਕਰਾਉਂਦੀ ਹੈ। ਲੋਕੋ ਜਾਗੋ, ਕੁੱਤੇ ਹੋ ਗਏ ਆਪਣੇ ਨਾਲੋਂ ਚੰਗੇ। ਆਪਾਂ ਨੂੰ ਸਮਝ ਫੇਰ ਵੀ ਨਾ ਆਉਂਦੀ ਹੈ, ਆਪਾਂ ਨੂੰ ਸਮਝ ਫੇਰ ਵੀ ਨਾ ਆਉਂਦੀ ਹੈ। ਸੋ ਧੀਆਂ ਦਾ ਸਤਿਕਾਰ ਕਰੋ, ਨਾਲ ਬਜ਼ੁਰਗਾਂ ਦਾ ਵੀ ਸਤਿਕਾਰ ਕਰੋ। ਕਹਿੰਦੇ ਉਹ ਘਰ ਸਵਰਗਾਂ ਦੇ ਤੁੱਲ ਬਣ ਜਾਂਦਾ, ਜਿਹੜੇ ਘਰ ਵਿੱਚ ਰਹਿੰਦਾ ਇਕੱਠਾ ਪਰਿਵਾਰ ਬਾਪੂ ਦਾ। ਨੂੰਹਾਂ ਧੀਆਂ ਆਖੇ ਲੱਗਣ, ਪੋਤਰਾ ਵੀ ਆਗਿਆਕਾਰ ਬਾਪੂ ਦਾ। ਕਹਿੰਦੇ ਮੰਦਰ, ਮਸੀਤ, ਗੁਰਦੁਆਰਾ ਸਾਹਿਬ ਜਾਣ ਦਾ ਤਾਂ ਹੀ ਫਾਇਦਾ ਹੈ, ਤੁਸੀਂ ਘਰੇ ਵੀ ਕਰੋ ਸਤਿਕਾਰ ਬਾਪੂ ਦਾ। ਕਹਿੰਦੇ ਉਸ ਘਰ ਵਿੱਚ ਬਰਕਤ ਕਿੱਥੋਂ ਹੋਊ, ਜਿਹੜੇ ਘਰ ਵਿੱਚ ਢਹਿੰਦਾ ਮੰਜਾ ਬਾਹਰ ਬਾਪੂ ਦਾ, ਜਿਹੜੇ ਘਰ ਵਿੱਚ ਢਹਿੰਦਾ ਮੰਜਾ ਬਾਹਰ ਬਾਪੂ ਦਾ। ਜਦ ਬਾਪੂ ਦਾ ਜ਼ਿਕਰ ਕੀਤਾ, ਨਾਲ ਮਾਂ ਦਾ ਵੀ ਮੈਂ ਲੱਗਦਾ ਤਕਾਰੀ ਦੇਣੀ ਹੈ। ਕਹਿੰਦੇ ਉਹ ਪੁੱਤ ਮੰਜ਼ਿਲਾਂ ਨੂੰ ਪਾ ਲੈਂਦੇ, ਜਿਨ੍ਹਾਂ ਨੂੰ ਲੱਗੇ ਮਾਂ ਦੀ ਅਸੀਸ ਵੇ ਲੋਕੋ। ਕਲਯੁਗ ਵਿੱਚ ਪੁੱਤ ਕਪੁੱਤ ਹੋ ਜਾਂਦੇ, ਮਾਂ ਫੇਰ ਵੀ ਨਾ ਦੇਵੇ ਦਸੀਸ ਵੇ ਲੋਕੋ। ਜਦ ਬਚਪਨ 'ਚ ਖੇਡਣ ਗਏ ਤੇ ਸੱਟ ਲੱਗਦੀ ਸੀ, ਫਿਰ ਮਾਂ ਦੇ ਕਲੇਜੇ ਵਿੱਚ ਉੱਠਦੀ ਸੀ ਚੀਸ ਵੇ ਲੋਕੋ। ਇਹ ਦੁਨੀਆਦਾਰੀ ਸਿਰਫ ਪੈਸੇ ਤੱਕ ਸੀਮਤ ਹੈ, ਪਰ ਮਾਂ ਦੇ ਪਿਆਰ ਵਿੱਚ ਅੱਜ ਵੀ ਨਾ ਲੱਗੇ ਫੀਸ ਵੇ ਲੋਕੋ, ਮਾਂ ਦੇ ਪਿਆਰ ਵਿੱਚ ਅੱਜ ਵੀ ਨਾ ਲੱਗੇ ਫੀਸ ਵੇ ਲੋਕੋ। ਇੱਕੋ ਤਾੜੀ ਆਪਣੇ ਮਾਂ-ਬਾਪ ਲਈ ਛੱਡ ਦਿਓ। ਸੋ ਪਰਖ, ਮੈਂ ਪਰਖ ਸੁਣਾ ਰਹੀ, ਕਮੇਡੀ ਘੱਟ ਹੀ ਕਰਨੀ, ਕੰਮ ਦੀ ਗੱਲਾਂ ਚਾਰ ਕਰ ਦੇਣੀ ਹੈ। ਕਹਿੰਦੇ ਵਿੱਚ ਬੁਢੇਪੇ ਲੋੜ ਪੈਂਦੀ ਜਦ ਪੁੱਤ ਦੇ ਕੰਧੇ ਦੀ, ਇੱਕ ਸਮਾਂ ਇਹੋ ਜਿਹੀ ਚੀਜ਼ ਆ ਭਾਈ, ਪਰਖ ਕਰਾ ਜੇ ਬੰਦੇ ਦੀ। ਜਦ ਮਾਂ-ਬਾਪ ਨੂੰ ਘਰ ਵਿੱਚ ਕੱਢ ਕੇ ਹਵੇਲੀ ਪਾਇਆ ਜਾਂਦਾ ਏ, ਫਿਰ ਪੁੱਤ ਪਰਖਿਆ ਜਾਂਦਾ ਜਦੋਂ ਪੁੱਤ ਵਿਆਹਿਆ ਜਾਂਦਾ ਏ। ਆ ਜੇ ਜਦੋਂ ਗਰੀਬੀ, ਭੁੱਲਣਾ ਪੈ ਜੇ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣ ਔਰਤ ਨੂੰ, ਉਦੋਂ ਰਿਸ਼ਤੇਦਾਰ ਪਾਸਾ ਵੱਟ ਜਾਂਦੇ ਕਰੀਬੀ ਦੇ। ਫਿਰ ਔਰਤ ਪਰਖੀ ਜਾਂਦੀ ਭਾਈ ਵਿੱਚ ਗਰੀਬੀ ਦੇ। ਫਿਰ ਪਤੀ ਪਰਮੇਸ਼ਰ ਦੀ ਵਾਰੀ ਆ ਜਾਂਦੀ, ਕਦੋਂ ਪਰਖਿਆ ਜਾਂਦਾ? ਕਹਿੰਦੇ ਸਿਹਰਿਆਂ ਨਾਲ ਵਿਆਹੀ ਨੂੰ ਜਦ ਵੱਜ ਜੇ ਬੁੱਲਾ ਜੀ, ਆਪ ਬੰਦੇ ਨੂੰ ਕਰਨਾ ਪੈ ਜੇ ਚੌਂਕਾ ਤੇ ਚੁੱਲ੍ਹਾ ਜੀ, ਨਾ ਦੂਜਾ ਵਿਆਹ ਕਰਾ ਸਕੇ ਜਿੰਦ ਫਸ ਜੇ ਸ਼ਿਕੰਜੇ ਤੇ। ਫਿਰ ਪਤੀ ਪਰਮੇਸ਼ਰ ਪਰਖਿਆ ਜਾਂਦਾ ਜਦੋਂ ਜਨਾਨੀ ਪੈ ਗਈ ਮੰਜੇ ਤੇ। ਕਈ ਤਾਂ ਐਡੇ ਚਲਾਕ ਹੁੰਦੇ ਆ, ਡਾਕਟਰ ਨੂੰ ਪਾਸੇ ਹੋ ਕੇ ਕਹਿਣਗੇ, "ਟੀਕਾ ਲਾ, 5000 ਲੈ ਲਈ, ਦੂਜਾ ਵਿਆਹ ਕਰਾਉਣਾ ਪੈਣਾ।"
ਪਰ ਉਹ ਤੋਂ ਬਾਅਦ ਪਰਖ ਹੁੰਦੀ ਹੈ ਭਰਾ ਦੀ। ਕਹਿੰਦੇ ਘਰ ਵਿੱਚ ਕੰਧਾਂ ਬੇਸ਼ੱਕ ਮਾਰੀਆਂ ਹੋਣ ਵੀਰਾਂ ਨੇ, ਜਦੋਂ ਦੁਸ਼ਮਣ ਲਲਕਾਰਨ ਜਾਗ ਪੈਂਦੀਆਂ ਜ਼ਮੀਰਾਂ ਨੇ। ਕੱਲਾ ਭਾਈ ਕੀ ਕਰ ਲੂ ਪਿੱਠ ਤੇ ਲੱਗੀਆਂ ਵਾਰਾਂ ਦੇ, ਫਿਰ ਭਾਈ ਭਾਈ ਪਰਖੇ ਜਾਂਦੇ ਚੱਲਦੀਆਂ ਵਿੱਚ ਤਲਵਾਰਾਂ ਦੇ। ਹੁਣ ਪਰਖ ਹੁੰਦੀ ਹੈ 18ਵੇਂ ਸਾਲ 'ਚ ਧੀ ਦੀ। ਇੱਕ ਉਹ ਧੀਆਂ ਜਿਹੜੇ ਮਾਂ-ਬਾਪ ਦਾ ਨਾਂ ਰੋਸ਼ਨ ਕਰਦੀਆਂ, ਮੈਂ ਉਹਨਾਂ ਧੀਆਂ ਦੀ ਗੱਲ ਨਹੀਂ ਕਰਦੀ, ਮੈਂ ਉਹ ਧੀ ਦੀ ਗੱਲ ਕਰਦੀ ਹਾਂ। ਕਹਿੰਦੇ ਧੀ ਕਦੇ ਪੁੱਤ ਨਹੀਂ ਬਣ ਸਕਦੀ, ਆਖੇ ਬੇਸ਼ੱਕ ਲੱਖ ਵਾਰੀ, ਵਿੱਚ ਇਸ਼ਕ ਦੇ ਜਾਂਦੀ ਹੈ ਜਦੋਂ ਉਹਦੀ ਮੱਤ ਮਾਰੀ। ਥਾਣੇ ਕਚਹਿਰੀ ਪੱਖ ਪੂਰੇ ਦਿਲਬਰ ਜਾਨੀ ਦੇ। ਫੇਰ ਕਹਿੰਦੀ ਨਾ ਤਾਂ ਮੇਰਾ ਭਰਾ ਕੁਛ ਲੱਗਦਾ ਹੈ, ਨਾ ਚਾਚਾ ਕੁਛ ਲੱਗਦਾ ਹੈ, ਨਾ ਪਿਓ ਕੁਛ ਲੱਗਦਾ ਹੈ। ਆਹ ਜਿਹੜਾ ਕਾਲਾ ਹੈ, ਸਾਰਾ ਕੁਛ ਮੇਰਾ ਤਾਂ ਇਹੀ ਲੱਗਦਾ। ਉੱਥੇ ਫਿਰ ਧੀ ਦੀ ਪਰਖ ਹੁੰਦੀ ਹੈ। ਕਹਿੰਦੇ ਥਾਣੇ ਕਚਹਿਰੀ ਪੱਖ ਪੂਰੇ ਜਦ ਦਿਲਬਰ ਜਾਨੀ ਦੇ, ਫਿਰ ਭਾਈ ਧੀ ਪਰਖੀ ਜਾਂਦੀ ਵਿੱਚ ਜਵਾਨੀ ਦੇ, ਫਿਰ ਧੀ ਪਰਖੀ ਜਾਂਦੀ ਵਿੱਚ ਜਵਾਨੀ। ਸੋ ਆਖਣਗੇ ਵੀ ਚਾਚੀ ਨੇ ਤਾਂ ਕੋਈ ਚੁਟਕਲਾ ਹੀ ਨਹੀਂ ਸੁਣਾਇਆ। ਇੱਕ ਦੋ ਚੁਟਕਲੇ ਸੁਣਾ ਕੇ ਫਿਰ ਟਾਈਮ ਸੀਮਤ ਹੈ। ਕਹਿੰਦੇ ਕੋਈ ਵੀ ਇਨਸਾਨ ਹੈ ਜੀ, ਇੱਕ ਆਸਰੇ ਨਾਲ ਹੀ ਤੁਰਿਆ ਫਿਰਦਾ, ਇੱਕ ਆਸਰਾ ਹੁੰਦਾ। ਕਹਿੰਦੇ ਕੁੱਤੀ ਦੇ ਦੋ ਕਤੂਰੇ ਹੋਏ ਆ, ਇੱਕ ਨੂੰ ਸਰਦਾਰ ਲੈ ਗਏ, ਇੱਕ ਨੂੰ ਸੇਠ ਲੈ ਗਏ। ਜ਼ਿੰਦਗੀ ਦੇ ਮੋੜ ਤੇ ਮਿਲੇ। ਸਰਦਾਰਾਂ ਦਾ ਕੁੱਤਾ, ਜੱਟਾਂ ਦਾ ਕੁੱਤਾ ਸੇਠਾਂ ਦੇ ਕੁੱਤੇ ਨੂੰ ਪੁੱਛਦਾ ਵੀ ਕੀ ਹਾਲ ਹੈ? ਅੱਗੋਂ ਸੇਠਾਂ ਦਾ ਕੁੱਤਾ ਕਹਿੰਦਾ, ਤੂੰ ਦੱਸ। ਫਿਰ ਜੱਟਾਂ ਦੇ ਕੁੱਤੇ ਨੇ ਹੈਂਕਣ ਨਾਲ ਦੱਸਿਆ, ਕਹਿੰਦਾ ਜੱਟਾਂ ਦੇ ਘਰੇ ਰਹਿਣਾ, ਦੁੱਧ ਆਮ, ਲੱਸੀ ਆਮ, ਜਿੱਦੇ ਕੋਈ ਰਿਸ਼ਤੇਦਾਰ ਆ ਜੇ ਬੱਕਰਾ ਕੁੱਕੜ ਵੱਢਦੇ ਆ, ਹੱਡੀਆਂ ਚੂਸਣ ਨੂੰ ਮਿਲਦੀ ਹੈ, ਦਿਨੇ ਸੌਂਈਦਾ, ਰਾਤ ਨੂੰ ਰੱਜ ਕੇ ਰਾਖੀ ਕਰੀਦੀ ਆ। ਹੁਣ ਭਾਈ ਜੱਟਾਂ ਦੇ ਕੁੱਤੇ ਨੇ ਸੇਠਾਂ ਦੇ ਕੁੱਤੇ ਨੂੰ ਪੁੱਛਿਆ ਵੀ ਕੀ ਹਾਲ ਹੈ? ਸੇਠਾਂ ਦੇ ਕੁੱਤੇ ਨੇ ਨਪੁੱਤਿਆਂ ਨੇ ਨੀਵੀਂ ਪਾ ਲਈ। ਕਹਿੰਦਾ ਮੰਦਾ ਹੈ, ਦੁੱਧ ਘਿਓ ਉਹਨਾਂ ਦੇ ਆਪਦੇ ਕਰਮਾਂ 'ਚ ਹੈ ਨਹੀਂ ਤੇ ਮੈਨੂੰ ਬੌਹਲੀ ਕਿਹੜੇ ਕੰਜਰ ਨੇ ਪਾਉਣੀ ਹੈ? ਪਰ ਦੇਸੀ ਘਿਓ ਦਾ ਤੜਕਾ, 100 ਗ੍ਰਾਮ ਦੀਆਂ ਰੋਟੀਆਂ, ਮੂੰਗੀ ਦੀ ਦਾਲ। ਜਦੋਂ ਇੰਨੀ ਗੱਲ ਆਖੀ, ਜੱਟਾਂ ਦੇ ਕੁੱਤੇ ਨੂੰ ਖੜੇ ਨੂੰ ਅੱਗ ਲੱਗ ਗਈ। ਕਹਿੰਦਾ ਨਾ ਦਾਲ ਚ ਕਾਲਾ, ਮੰਨਣਾ ਮੰਨ। ਸੇਠਾਂ ਦਾ ਕੁੱਤਾ ਕਹਿੰਦਾ ਨਹੀਂ। ਜੱਟਾਂ ਦਾ ਕੁੱਤਾ ਅੱਗੋਂ ਘੇਰ ਕੇ ਖੜ ਗਿਆ, ਕਹਿੰਦਾ ਜੱਟਾਂ ਦਾ ਹੈ, ਸਿਹਤ ਦਾ ਰਾਜ ਦੱਸ। ਫਿਰ ਸੇਠਾਂ ਦੇ ਕੁੱਤੇ ਨੇ ਸਿਹਤ ਦਾ ਰਾਜ ਦੱਸਿਆ। ਕਹਿੰਦਾ ਜਿਹੜੇ ਘਰੇ ਮੈਂ ਸੇਠਾਂ ਦੇ ਰਹਿਣਾ ਹੈ, ਉਹਦੀਆਂ ਦੋ ਜਨਾਨੀਆਂ ਜਦੋਂ ਆਪਸ ਵਿੱਚ ਲੜਦੀਆਂ, ਉਹ ਕਹਿੰਦੀ ਤੂੰ ਡੱਬੂ ਦੀ ਰੰਨ, ਦੂਜੀ ਕਹਿੰਦੀ ਤੂੰ ਡੱਬੂ ਦੀ ਰੰਨ। ਕਹਿੰਦਾ ਮੈਂ ਤਾਂ ਇਸੇ ਹੌਸਲੇ 'ਚ ਤੁਰਿਆ ਫਿਰਦਾ। ਹਾਂ, ਕਲਾਕਾਰਾਂ ਨੂੰ ਹੁਣ ਸਰੋਤਿਆਂ ਦਾ ਹੌਸਲਾ ਹੁੰਦਾ। ਠੀਕ ਹੈ ਜੀ। ਤੇ ਸੋਹਣੇ ਦੇ ਨਾਲ ਸਜਿੰਦਿਆਂ ਦੇ ਜਦ ਭਰ ਕੇ ਤਾੜੀਆਂ ਵੱਜਦੀਆਂ ਨੇ, ਤਪਦੇ ਮਾਰੂਥਲਾਂ ਦੀ ਪਿਆਸ ਨਹੀਂ ਬੁਝਾ ਸਕਦੀਆਂ, ਜਿਨ੍ਹਾਂ ਦੇ ਖਾਲੀ ਬਦਲੀਆਂ ਗਰਜਦੀਆਂ ਨੇ, ਸੱਥਾਂ ਦੀ ਰੌਣਕ ਮਰਦ ਬਣਾ ਦਿੰਦੇ, ਔਰਤਾਂ ਘਰ ਦੇ ਪਰਦੇ ਕੱਜਦੀਆਂ ਨੇ। ਬੁਢਾਪੇ ਵਿੱਚ ਇਸ਼ਕ ਹੁੰਦਾ ਵੰਗਾਰ ਵਰਗਾ ਤੇ ਚੜ੍ਹਦੀ ਉਮਰੇ ਯਾਰੀਆਂ ਫੱਬਦੀਆਂ ਨੇ, ਤੇ ਚੜ੍ਹਦੀ ਉਮਰੇ ਯਾਰੀਆਂ ਫੱਬਦੀਆਂ ਨੇ। ਸੋ ਟਾਈਮ ਸੀਮਤ ਹੈ ਜੀ, ਓਕੇ ਬਾਏ, ਸਾਰਿਆਂ ਦਾ ਧੰਨਵਾਦ ਜੀ। ਇੱਕ ਮੇਰੇ ਸ਼ੇਰ ਅੜਕੀ ਜਾਂਦਾ ਸੀ, ਇਹਨੂੰ ਸੁਣਾਉਣਾ ਹੀ ਸੁਣਾਉਣਾ ਮੈਂ ਕੁੱਤਿਆਂ ਦੇ। ਹਾਂ, ਕਹਿੰਦੇ ਪੁੱਤ ਪਰਦੇਸਾਂ ਵਿੱਚ ਜਿਹੜੇ ਵੱਸਦੇ, ਵਿੱਚ ਵਿਛੋੜੇ ਦੇ ਮਾਵਾਂ ਨੂੰ ਜੁਦਾਈਆਂ ਮਾਰ ਜਾਂਦੀਆਂ। ਜੱਟਾਂ ਨੂੰ ਮਾਰ ਲੈਂਦਾ ਫੀਤਾ ਪਟਵਾਰੀ ਦਾ, ਇੱਕ ਤੋਂ ਵੱਧ ਕੜਮਾਈਆਂ ਮਾਰ ਜਾਂਦੀਆਂ। ਸਰਕਾਰੀ ਹਸਪਤਾਲਾਂ ਵਿੱਚ ਹੁੰਦੀ ਖੱਜਲ ਤੇ ਖੁਆਰੀ, ਫਿਰ ਗਰੀਬਾਂ ਨੂੰ ਮਹਿੰਗੀਆਂ ਦਵਾਈਆਂ ਮਾਰ ਜਾਂਦੀਆਂ। ਸਾਈਕਲਾਂ ਤੇ ਯਾਤਰਾ ਕਰਦੇ ਨੇ ਸਾਉਣ ਦੇ ਮਹੀਨੇ ਜਿਹੜੇ, ਨੇੜੇ ਆ ਕੇ ਮੰਦਰਾਂ ਦੀਆਂ ਚੜ੍ਹਾਈਆਂ ਮਾਰ ਜਾਂਦੀਆਂ। ਕਿਸੇ ਨੂੰ ਪਿਆਰ ਪਰਮਾਤਮਾ ਪਹਿਲੇ ਹੱਲੇ ਬਖਸ਼ ਦਿੰਦਾ, ਕਈਆਂ ਨੂੰ ਸਾਰੀ ਜ਼ਿੰਦਗੀ ਜੁਦਾਈਆਂ ਮਾਰ ਜਾਂਦੀਆਂ। ਤੇ ਮਜ਼੍ਹਬੀਆਂ ਤੇ ਮਰਾਸੀਆਂ ਦੇ ਹੁੰਦੇ ਦੇਵੀ ਦੇਵਤੇ ਬਾਹਲੇ, ਮਹੀਨੇ ਵਿੱਚ 13-14 ਕੜਾਹਾਂ ਮਾਰ ਜਾਂਦੀਆਂ।